ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ 11 ਵੱਜਣੇ ਵਾਲੇ ਆ, ਦੇਖਾਂ 10:30 ਹੋ ਗਏ, 10 ਵੱਜ ਕੇ 33 ਮਿੰਟ। ਤੇ ਖੜੇ ਆ ਆਪਾਂ ਗੱਡੀ ਲੋਡ ਕਰਨ ਵਾਸਤੇ। ਤੇ ਇੱਧਰ ਪਿਆਜ਼ ਹੀ ਪਿਆਜ਼ ਹੋ ਗਿਆ। ਪਿਛਲੇ ਵਲੌਗ 'ਚ ਦੇਖਿਆ ਹੋਣਾ ਤੁਸੀਂ, ਮੁੜ ਕੇ ਇਹ ਢੇਰ ਨਹੀਂ ਸੀਗੇ ਉਰੇ ਇੱਥੇ। ਤੇ ਬਾਬੂ ਦਾ ਗੋਦਾਮ ਆ। ਬਾਬੂ ਜੀ।
हाँ।
क्या रेट चल रहा है प्याज का?
वही चालू है, 10-11 रुपया।
10-11 ਰੁਪਇਆ। ਤੇ ਬਾਈ ਪਿਆਜ਼ ਦੇਖ ਸਕਦੇ ਆ ਤੁਸੀਂ, ਕਿੱਡਾ ਕਿੱਡਾ ਮੋਟਾ ਪਿਆਜ਼ ਆ।
अपने यहाँ सब क्वालिटी का प्याज मिलता है।
ਸਾਰੀ ਕੁਆਲਿਟੀ ਦਾ।
बढ़िया प्याज।
ਆਪਣਾ ਨੰਬਰ ਬੋਲ ਦਿਓ ਜੇ ਕੋਈ।
9850227491।
ਤੇ ਇਹ ਐਡਰੈਸ ਆ?
एड्रेस है मुंगसा मंडी, नासिक डिस्ट्रिक्ट।
ਮੁਨਸਾ ਮੰਡੀ, ਨਾਸਿਕ ਡਿਸਟ੍ਰਿਕਟ। ਤੇ ਮੈਂ ਉਰੇ ਨੰਬਰ ਲਿਖ ਕੇ ਵੀ ਪਾ ਦੂੰਗਾ, ਜਿਹੜੇ ਭਰਾ ਨੇ, ਕੋਈ ਵਪਾਰੀ ਭਰਾ ਨੇ ਗੱਡੀ ਮੰਗਾਣੀ ਹੋਈ, ਬੇਝਿਜਕ ਹੋ ਕੇ ਮੰਗਾ ਸਕਦਾ, ਆਪਣੀ ਗਾਰੰਟੀ ਆ ਹਨਾ। ਆਪਾਂ ਨੂੰ ਕਿੰਨੇ, ਤਿੰਨ ਚਾਰ ਚੱਕਰ ਹੋ ਗਿਆ।
तीन चार चक्कर रेगुलर हो रहा है।
ਹੁਣ ਐਤਕੀ ਗੱਡੀ ਆਪਣੀ ਦੂਏ ਪਾਸੇ ਜਾਣੀ ਸੀ, ਪਰ ਬਾਊ ਨੇ ਇੱਧਰ ਖਿੱਚ ਲਈ, ਕਹਿੰਦਾ ਨਹੀਂ, ਇਹ ਮੇਰੇ ਫਰੈਂਡ ਕੀ ਗਾੜੀ ਹੈ, ਕਹਿੰਦਾ ਮੈਂ ਭਰੂੰਗਾ।
अपने को जो है 8000 साथ ही चाहिए।
8000 ਸਾਥ ਚਾਹੀਏ ਬਾਊ ਕਹਿੰਦਾ। ਤੇ ਹੁਣ ਬਾਈ ਅਸੀਂ ਦੇਖਦੇ ਹਾਂ, ਹੁਣ ਲੋਡ ਕਰਕੇ ਗੱਡੀ ਲਾ ਕੇ ਨਾਸ਼ਤਾ ਪਾਣੀ ਕਰਕੇ ਆਨੇ ਆ ਬਾਹਰ ਚੱਲ ਕੇ। ਤੇ ਤੁਸੀਂ ਪਿਆਜ਼ ਦੀ ਕੁਆਲਿਟੀ ਇੱਕ ਵਾਰੀ ਫੇਰ ਨੇੜੇ ਤੇ ਦੇਖ ਲਓ ਵੀ ਕਿੱਡਾ ਕਿੱਡਾ ਪਿਆਜ਼ ਆ, ਔਰ ਸਾਫ਼ ਪਿਆਜ਼, ਕੋਈ ਉਹ ਨਹੀਂ। ਇਹ ਆ ਦੇਖੋ। ਆ ਸਾਰਾ ਪਿਆਜ਼ ਦੇਖ ਲਓ ਬਾਈ। ਉਹ ਛੋਟੇ ਛੋਟੇ ਥੈਲਿਆਂ 'ਚ ਵੀ ਉਹ ਹੁੰਦਾ ਪੈਕ ਆ ਇਹਨਾਂ 'ਚ। ਆ ਲੰਬੇ ਲੰਬੇ ਜਿਹੇ ਥੈਲੇ ਆ ਨਾ, ਇਹਨਾਂ 'ਚ ਵੀ। ਆ ਇੱਧਰ ਹੋ ਰਿਹਾ ਪਿਆਜ਼ ਸਾਰਾ। ਤੇ ਉਹ ਬੈਠਾ ਸਾਡਾ ਬੱਚੀ। ਹੈਲੋ ਬੱਚੀ, ਹਾਏ ਕਰ ਦੇ। ਚੱਲੀਏ ਫਿਰ। ਗੱਡੀ ਪੁੱਛ ਲੈਂਦੇ ਆ ਕਦ ਕੁ ਲਾਣੀ ਆ। ਲਓ ਜੀ ਮਿੱਤਰੋ, ਗੱਡੀ ਲੱਗ ਗਈ ਆਪਣੀ ਲੋਡ ਹੋਣ। ਤੇ 14 ਕੁ ਟਨ ਪਿਆਜ਼ ਪੈਣਾ ਆਪਣਾ ਇੱਥੋਂ। 14 ਟਨ ਪਿਆਜ਼ ਪੈ ਗਏ। ਤੇ ਬਾਈ ਗੱਡੀ ਪਹਿਲਾਂ ਸਰਹੰਦ ਦੀ ਉਹ ਹੋਈ ਸੀਗੀ, ਸਰਹੰਦ ਦਾ ਹੋ ਗਿਆ ਕੈਂਸਲ। ਤੇ ਹੁਣ ਦੱਸਣਾ ਨਹੀਂ ਅਸੀਂ ਕਿੱਥੇ ਜਾਣਾ, ਅਸੀਂ ਜਿੱਥੇ ਜਾਵਾਂਗੇ ਸਰਪ੍ਰਾਈਜ਼ ਹੀ ਦੇਵਾਂਗੇ ਜਾ ਕੇ ਵੀ ਹਾਂ ਆ ਗਏ ਇੱਥੇ।
ਹਾਂ, ਲਓ ਜੀ ਮਿੱਤਰੋ, ਗੱਡੀ ਲੋਡ ਹੁੰਦੀ ਪਈ ਆ ਤੇ ਆਪਾਂ ਬਾਊ ਦੇ ਕੋਲ ਬੈਠੇ। ਤੇ ਪਿਛਲੇ ਵਲੌਗਾਂ 'ਚ ਦੇਖਿਆ ਹੋਣਾ ਤੁਸੀਂ, ਜਦ ਮੈਂ ਬਾਊ ਨੂੰ ਬਾਏ ਕਰ ਰਿਹਾ, ਮੈਂ ਕਿਹਾ ਬਾਊ ਬਹੁਤ ਵਧੀਆ ਬੰਦਾ, ਉਹ ਇਹ ਬੰਦਾ ਸੀਗਾ, ਠੀਕ ਆ। ਤੇ ਬਾਈ ਜਿਹੜਾ ਬੰਦਾ ਤੁਹਾਨੂੰ ਪਤਾ ਹੁਣ ਵਧੀਆ ਹੁੰਦਾ, ਆਪਾਂ ਉਹਨੂੰ ਵਧੀਆ ਕਹਿੰਦੇ ਆ, ਚਾਹੇ ਉਹ ਆਪਣੇ ਵਲੌਗ ਦੇਖਦਾ ਹੋਵੇ, ਚਾਹੇ ਨਾ ਦੇਖਦਾ ਹੋਵੇ, ਠੀਕ ਆ। ਹੁਣ ਜਿਹੜੀ ਉੱਥੇ ਆਪਣਾ ਜਿੰਦਲ 'ਚ ਸਿਕਿਉਰਿਟੀ ਗਾਰਡ ਆ, ਉਹ ਵਲੌਗ ਦੇਖਦਾ ਆਪਣੇ, ਹਨਾ। ਉਹ ਮੈਨੂੰ ਕਹਿੰਦਾ, ਯਾਰ ਤੈਂ ਉਹ ਬੋਲ ਕੇ ਪਾਤਾ ਵੀ ਉਰੇ ਰਾਤ ਨੂੰ ਕੰਟੀਨ ਬੰਦ ਹੁੰਦੀ ਹੈ। ਮੈਂ ਕਿਹਾ ਯਾਰ ਫਿਰ ਹੁੰਦੀ ਹੈ ਬੰਦ। ਕਹਿੰਦਾ ਤੈਂ ਵਲੌਗ 'ਚ ਪਾਇਆ। ਮੈਂ ਕਿਹਾ ਹਾਂ, ਕੋਈ ਚੱਕਰ ਨਹੀਂ। ਮੈਂ ਕਿਹਾ ਫਿਰ ਯਾਰ ਕਾਹਨੂੰ ਬੰਦ ਕਰਦੇ ਵੀ ਜੇ ਰਾਤ ਨੂੰ ਉੱਥੇ ਅੰਦਰ ਰਾਤ ਨੂੰ ਡਰਾਈਵਰ ਰਹਿੰਦੇ ਆ, ਵੀ ਤੁਹਾਨੂੰ ਪਤਾ ਵੀ ਡਰਾਈਵਰ ਵੀ ਰੋਟੀ ਕਿੱਥੇ ਤੇ ਖਾਊਗਾ ਰਾਤ ਨੂੰ। वो शाम को कंटीन बंद कर देते हो कंपनी में। तो 5 बजे के बाद चाय ही नहीं मिलेगी, ना कोई नाश्ता ना कुछ।
दूर जाना पड़ता है।
हाँ, अंदर से है, 1 किलोमीटर तो होएगा अगर पैदल चल के जाना। ਤਾਂ ਇਹ ਵਜ੍ਹਾ ਤੋਂ ਬਾਈ ਜਿਹੜਾ ਇਨਸਾਨ ਵਧੀਆ ਹੁੰਦਾ ਤਾਂ ਵਧੀਆ। ਤੇ ਹੁਣ ਬਾਕੀ ਆ ਦੇਖੋ ਪਿਆਜ਼ ਲੋਡਿੰਗ ਹੋ ਰਿਹਾ ਨਾਲ ਦੀ ਨਾਲ ਤੇ ਕੱਟੇ ਭਰੇ ਜਾ ਰਹੇ ਆ। ਤੇ ਬਾਈ ਮੈਂ ਆਪਣੇ ਵਪਾਰੀ ਭਰਾਵਾਂ ਨੂੰ, ਵੈਸੇ ਤਾਂ ਬਹੁਤ ਘੱਟ ਦੇਖਦੇ ਵਪਾਰੀ ਭਰਾ ਆਪਣੇ ਵਲੌਗ, ਤੇ ਜਿੰਨੇ ਕੁ ਵੀ ਦੇਖਦੇ ਆ ਹਨਾ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਬਾਊ ਤੁਹਾਨੂੰ ਪੰਜਾਬੀ 'ਚ ਨਾ, ਹਾਂ ਚੱਲ ਹਿੰਦੀ 'ਚ ਸਮਝ ਆਂਦੀ ਓ ਆ ਸਾਰਿਆਂ ਨੂੰ। ਤੇ बाऊ, जो ये प्याज का, ये वाला प्याज है मोटे वाला, इसका रेट क्या चल रहा आज की डेट में?
इसका रेट 10 रुपया, 11 रुपये।
10 ਰੁਪਇਆ, 11 ਰੁਪਏ। ਤੇ ਜਿਹੜੇ ਵੀ ਭਰਾ ਨੇ ਹਨਾ ਉਹ ਕਰਨਾ ਹਨਾ, ਆਰਡਰ ਕਰਨਾ, ਉਹ ਕਰ ਸਕਦਾ। ਬਾਊ ਦਾ ਨੰਬਰ ਮੈਂ ਇੱਥੇ ਪਾ ਦੂੰਗਾ ਤੇ ਤੁਸੀਂ ਬੇਝਿਜਕ ਹੋ ਕੇ ਆਰਡਰ ਕਰ ਸਕਦੇ ਹਨਾ। ਸਰਹੰਦ, ਚੰਡੀਗੜ੍ਹ, ਗੋਬਿੰਦਗੜ੍ਹ, ਜਿੱਥੇ ਵੀ, ਮਤਲਬ ਪੂਰੇ ਪੰਜਾਬ में भेज दोगे, है ना? ਪੂਰੇ ਪੰਜਾਬ में, ਪਠਾਨਕੋਟ, ਅੰਮ੍ਰਿਤਸਰ, ਜਿੱਥੇ ਵੀ ਤੁਹਾਨੂੰ ਚਾਹੀਦਾ ਹਨਾ।
अमृतसर,
ਇਹ ਨਹੀਂ ਵੀ ਇਕੱਲੇ ਪੰਜਾਬ 'ਚ, ਹਰਿਆਣੇ 'ਚ ਵੀ, ਕੈਥਲ, ਕਰਨਾਲ, ਅੰਬਾਲਾ, ਯਮੁਨਾ ਨਗਰ, ਜਿੱਥੇ ਤੁਸੀਂ ਚਾਹੋਗੇ। ਕਰੀਏ ਪੁੱਤ ਅੱਗੇ ਨੂੰ ਗੱਡੀ ਥੋੜ੍ਹੀ।
अपने को सिर्फ पंजाब का व्यापार है ना, वही पसंद है।
ਪੰਜਾਬ ਦਾ ਵਪਾਰ ਪਸੰਦ ਆ ਬਾਈ ਕਹਿੰਦਾ ਸਾਨੂੰ। ਵਿਹਾਰ ਵਿਹਾਰ ਪਰ ਗੱਲ ਹੁੰਦੀ ਆ ਵੀ ਮਤਲਬ ਕਿਸੇ ਦਾ ਕਾਰ ਵਿਹਾਰ ਕਿਹੋ ਜਿਹਾ ਹੁੰਦਾ, ਕਿਸੇ ਦਾ ਕਿਹੋ ਜਿਹਾ, ਹਨਾ। ਤੇ ਹੁਣ ਬਾਈ ਅਸੀਂ ਇੱਥੋਂ ਗੱਡੀ ਲੋਡ ਕਰਕੇ ਜਾਲ ਪਾ ਕੇ ਨਾ ਤਰਪਾਲ ਉੱਪਰ ਉੱਪਰ ਸਿੱਟ ਲਵਾਂਗੇ, ਠੀਕ ਹੈ ਨਾ। ਉਸ ਤੋਂ ਬਾਅਦ ਕਿਆ ਹੁੰਦਾ, ਮੰਨ ਲਾ ਜੇ ਆਪਾਂ ਰਸਤੇ 'ਚ ਸਾਲਾ ਪਿਛਲੇ ਚੱਕਰ ਕੀ ਹੋਇਆ, ਅਸੀਂ ਜਾਲ ਤਾਂ ਪਾਇਆ ਵਾ ਤਾ, ਤਰਪਾਲ ਅਸੀਂ ਪਾਈ ਵੀ ਨਹੀਂ ਤੀ।
अपना गाड़ी कितने बार भरा होगा?
ਫਟਾਫਟ ਸਿੱਟ ਕੇ ਉਹ ਕਰਕੇ।
अपना ट्रिप कितना होगा? चार पांच ट्रिप हुआ होगा अपने से?
इधर से?
हाँ।
हाँ।
चार पांच ट्रिप हुआ होगा। एक ही पार्टी के पास जाते हो?
ਹਾਂ, ਉਧਰ ਹੀ ਸਰਹੰਦ ਦੇ ਹੀ ਜਾਂਦਾ ਤਾ। ਐਤਕੀਂ ਉਹ ਹੋ ਗਿਆ ਥੋੜ੍ਹਾ ਜਿਹਾ, ਆਪਾਂ ਨੂੰ ਸਮਾਣੇ ਵਾਲੇ ਪਾਸੇ ਜਾਣਾ ਪੈਣਾ। ਨਹੀਂ ਜੇ ਨਾ ਉਹ ਹੁੰਦਾ।
ਨਾਭਾ।
ਉਹ ਨਾਭਾ ਜਾਣਾ, ਸਮਾਣਾ ਜਾਣਾ?
ये समाना है।
हाँ, समाना जाएगा ना। ਹਾਂ, ਮੈਂ ਕਿਹਾ ਕਿਤੇ ਨਾਭੇ ਤੋਂ ਫਿਰ ਆਊਟ ਪੜ ਜਾਂਦਾ ਉਧਰ। ਤੇ ਚਲੋ ਹੁਣ ਅਗਲੀ ਕਲਿੱਪ 'ਚ ਮਿਲਾਂਗੇ ਤੁਹਾਨੂੰ। ਹੋਰ ਗੱਲਬਾਤ ਬਥੇਰੀਆਂ ਹੋ ਗਈਆਂ, 3 ਮਿੰਟ ਭਕਾਈ ਮਾਰ ਲਈ। ਲਓ ਬਾਈ, ਹੋ ਗਈ ਆਪਣੀ ਰਾਣੀ ਸੁੰਦਰਾ ਤਿਆਰ, ਪਰ ਤਿਆਰ ਐਨ। ਪਿੱਛੇ ਆਪਾਂ ਹਵਾ ਕ੍ਰਾਸ ਹੋਣੇ ਨੂੰ ਛੱਡਤਾ, ਅੱਗੇ ਤੇ ਹਵਾ ਪੈਣੇ ਨੂੰ ਛੱਡਤੀ ਤਰਪਾਲ। ਠੀਕ ਆ, ਵੀ ਜੇ ਬਾਰਿਸ਼ ਬੂਰਸ਼ ਆਂਦੀ ਦਿਖੀ, ਹਲੇ ਤਾਂ ਦੇਖੋ ਬਾਰਿਸ਼ ਆ ਨਹੀਂ ਰਹੀ, ਵੀ ਜੇ ਬਾਰਿਸ਼ ਆਂਦੀ ਦਿਖੀ ਤਾਂ ਜਿਹੜੀ ਆਹ ਦੇਖ ਆਹ ਪਿੱਛੇ ਇਕੱਠੀ ਕਰੀ ਵੀ ਆ, ਇਹਨੂੰ ਪਿੱਛੇ ਸੁੱਟ ਦਾਂਗੇ ਡਾਲੇ ਤੇ, ਜਿਹੜੀ ਉਹ ਅੱਗੇ ਇਕੱਠੀ ਕਰੀ ਵੀ ਆ, ਉਹਨੂੰ ਅੱਗੇ ਪਾ ਦਾਂਗੇ। ਹਾਂ ਵੀ ਬੱਚੀ, ready? Tit for tat, R for ready, ready steady India go. ਬਾਬੂ ਕਿੱਧਰ ਆ? ਓ ਚਲੇ ਬਾਬੂ। ਹਾਂਜੀ ਮਿੱਤਰੋ, ਚੱਲਣ ਲੱਗੇ ਆਪਾਂ, ਕੰਡਾ ਕਰਵਾਈਏ। ਤੇ ਬੱਬਲ ਬਾਈ ਉਹਨੂੰ ਮਿਲੇ ਆ ਸਾਨੂੰ, ਉਹ ਬੱਬਲ ਬਾਈ ਉਹਨਾਂ ਦੀ ਗੱਡੀ ਆ।
कैसे हो?
ਤੇ ਬੱਬਲ ਬਾਈ ਹੁਣ ਆਏਗੇ ਆਪਣੇ ਆੜੀਆਂ ਦੇ ਪਿੰਡ ਤੋਂ, ਪੌਂਟੇ ਤੋਂ।
ਪੌਂਟਾ ਸਾਹਿਬ ਆਪਣਾ ਪਿੰਡ ਹੈ ਵੀਰ। ਹੁਣ ਇਕੱਠੇ ਆਪਾਂ ਵੀ ਪਿਆਜ਼ ਲੋਡ ਕਰਨ ਲੱਗੇ ਆ, ਹੁਣ ਚੱਲਾਂਗੇ ਭਾ ਨਾਲ ਇਕੱਠੇ ਜਾਵਾਂਗੇ।
ਹਾਂ, ਮੈਂ ਕੰਡਾ ਕਰਾਵਾਂ, ਕੰਡਾ ਕਰਾ ਕੇ ਖੜਦਾ ਮੈਂ ਉਹ ਬਾਹਰ ਸਰਵਿਸ ਲਾਈਨ ਪਰ।
ਹਾਂ।
ਉੱਥੇ ਖੜਦਾ, ਐਡਵਾਂਸ ਐਡਵੂੰਸ ਲੈ ਲਵਾਂ।
ਚਲੋ ਤੁਸੀਂ ਕਰਾਓ ਕੰਡਾ ਕੁੰਡਾ।
ਠੀਕ ਆ। ਵਾਹਿਗੁਰੂ। ਹਾਂਜੀ ਮਿੱਤਰੋ, ਟਾਈਮ ਹੋ ਗਿਆ, 4 ਵੱਜ ਗਏ ਤੇ ਲੈ ਕੇ ਮਹਾਰਾਜ ਦਾ ਨਾਮ ਆਪਾਂ ਚੱਲ ਪਏ ਇੱਥੋਂ। ਤੇ ਹੁਣ ਆਪਾਂ ਹੌਲੀ ਹੌਲੀ ਚੱਲਦੇ ਰਵਾਂਗੇ ਤੇ ਉਹ ਜਿਹੜੇ ਪੌਂਟੇ ਵਾਲੇ ਬਾਈ ਆ ਹਨਾ, ਉਹ ਵੀ ਆ ਜਾਣਗੇ ਪਿੱਛੋਂ। ਤੇ ਹੁਣ ਆਪਾਂ ਨੇ ਉਹ ਰੋਡ ਨੂੰ ਨਹੀਂ ਜਾਣਾ, ਜੇ ਰੋਡ ਨੂੰ ਆਪਾਂ ਪਹਿਲਾਂ ਜਾਂਦੇ ਹੁੰਦੇ ਤੇ, ਕਿਉਂਕਿ ਐਤਕੀਂ ਮਾਲ ਆਪਣੇ ਕੋਲ ਅਲੱਗ ਉਹਦੇ ਦਾ, ਅੱਗਿਓਂ ਜਾ ਕੇ ਆਪਾਂ ਨੂੰ ਮੁੜਨਾ ਪੈਣਾ। ਉਹ ਕਿੱਥੇ ਮੁੜਾਂਗੇ, ਉਹ ਅੱਗੇ ਜਾ ਕੇ ਦੱਸਾਂਗੇ। ਆਪਾਂ ਵੀ ਸਸਪੈਂਸ ਕ੍ਰੀਏਟ ਕਰਨ ਲੱਗ ਗਏ ਹੁਣ ਵੀ ਬਸ ਹੋਰ ਯੂਟਿਊਬਰਾਂ ਵਾਂਗ ਸਸਪੈਂਸ ਰੱਖੋ।
ਫੇਰ ਵੀਡੀਓ ਦੇਖ।
ਫੇਰ ਵੀਡੀਓ ਦੇਖ। ਹੁਣ ਥੰਬਨੇਲ ਦੇਖੋ, ਜਿਹੜਾ ਕੱਲ੍ਹ ਥੰਬਨੇਲ ਬਣਾਇਆ, ਘੈਂਟ ਬਣਿਆ ਉਹ ਥੰਬਨੇਲ? ਦੱਸੋ ਸਾਰੇ ਜਣੇ ਕਮੈਂਟ ਕਰਕੇ।
ਵਾਹਿਗੁਰੂ, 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 ਵਾਹਿਗੁਰੂ। ਵੀਰ ਜੀ, ਤੁਹਾਨੂੰ ਸਾਰਿਆਂ ਨੂੰ ਦੱਸਦੇ ਹੋਏ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਇੰਸਟਾਗ੍ਰਾਮ ਦੇ ਉੱਪਰ 41,000 ਫੋਲੋਅਰ ਕੰਪਲੀਟ ਹੋ ਗਏ ਵੀਰ ਜੀ। ਤਾੜੀਆਂ ਵੀਰ ਜੀ, ਰੁਕਣੀਆਂ ਨਹੀਂ ਚਾਹੀਦੀਆਂ। ਓ ਮਰਾਠੀ ਲੋਕ, ਤਾੜੀ ਮਾਰੋ। पंजाबी का 41,000 फॉलोअर कंप्लीट हो गया। ए मालेगांव 4 किलोमीटर, सोया गांव 2 किलोमीटर। हम फेक नहीं वीर जी, फेक फॉलोअर एक भी नहीं है, कोई कह नहीं सकता। हमारे पास कोई जॉन फोन नहीं है। ਤੇ ਵੀਰ ਜੀ, ਹੁਣ ਅਸਾਂ ਦੇ 41,000 ਫੋਲੋਅਰ ਹੋ ਗਏ ਵੀਰ ਜੀ। ਹੁਣ ਅਸਾਂ ਨਾਲ ਪੰਗਾ ਨਹੀਂ ਲੈਣਾ ਵੀਰ ਜੀ। ਵੀਰ ਜੀ, ਆਏ ਬੱਤੀ ਵਾਲੀ ਗੱਡੀ ਆ ਗਈ ਹੈ ਵੀਰ ਜੀ। ਸਾਨੂੰ ਫੋਨ ਥੱਲੇ ਕਰਨਾ ਪੈਣਾ ਵੀਰ ਜੀ, ਨਹੀਂ ਤਾਂ ਸਾਲੇ ਨੇ ਚਲਾਨ ਕੱਟ ਦੇਣਾ ਸੀਗਾ। ਪੰਗਾ ਤਾਂ ਵੀਰ ਜੀ, ਅਸਾਂ ਡਰਦੇ ਨਹੀਂ ਹੈਗੇ ਕਿਸੇ ਕੋਲ। ਹਾਂ, ਇਹ ਨਾ ਸੋਚਿਓ ਵੀ ਅਸੀਂ ਫੋਨ ਥੱਲੇ ਕਰ ਲਿਆ, ਅਸੀਂ ਡਰ ਗਏ ਹਾਂ। ਡਰਦੇ ਨਹੀਂ ਆ। ਆ ਜਾ, ਸ਼ੀਸ਼ਾ ਚੜ੍ਹਾਈਂ ਮਾੜਾ ਜਿਹਾ, ਗਾਲਾਂ ਕੱਢਣੀਆਂ ਇਸ ਸਾਲੇ ਨੂੰ। ਓ ਵੀਰ ਜੀ, ਵੀਰ ਜੀ, ਅਸਾਂ ਦਾ ਖਾਣਾ ਤੁਸਾਂ ਦੇ ਘਰ ਹੈ ਅੱਜ। 41,000 ਫੋਲੋਅਰ ਹੋ ਗਏ ਨੇ।
ਹਾਂਜੀ, ਹਾਂਜੀ, ਕੋਈ ਗੱਲ ਨਹੀਂ।
ਹਾਂ।
ਜਲਦੀ ਜਲਦੀ 50,000 ਵੀ ਹੋ ਜਾਣ।
ਵੀਰ ਜੀ, ਲੱਖਾਂ ਤੱਕ ਗੱਲ ਪਹੁੰਚਾ ਛੱਡਣੀ ਆ ਤੁਹਾਡੇ ਬਾਈ ਨੇ, ਲੱਖਾਂ ਤੱਕ। ਇਹ ਵੀਰ ਜੀ, ਇਹ ਰੁਕ ਜਾਏਗੀ ਇਹਦੇ ਕੋਲੋਂ? ਹਾਂ, ਰੁਕੀ ਨਹੀਂ ਸਾਲੇ ਕੋਲੋਂ, ਦੇਖ। ਏਦਾਂ ਹੀ ਟਪਾ ਛੱਡੀ ਏ ਵੀਰ ਜੀ ਨੇ, ਭੈਣ ਜੀ ਆ ਗਿਆ ਇਹਦੀ ਦਾ ਬਸ। ਓਹੋ। ਵੀਰ ਜੀ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ YouTube ਤੇ ਵੀ ਮਾੜਾ ਜਿਹਾ ਹਿੰਮਤ ਮਾਰੋ, ਇੱਥੋਂ ਹੀ ਮਾਇਆ ਸ਼ਾਇਆ ਆਣੀ ਹੁੰਦੀ ਹੈ, ਕਿਉਂਕਿ ਹੁਣ ਕੀ ਕਰੀਏ, ਅਸਾਂ ਸਟੋਰੀ ਨਹੀਂ ਨਾ ਪਾ ਸਕਦੇ ਬਈ ਜੀ ਸਾਡਾ ਇਹ ਕੰਮ ਹੋ ਗਿਆ, ਸਾਨੂੰ ਇਹ ਪੈਸੇ ਦੇ ਦਿਓ, ਹੈਂ। ਹਾਂ ਵੀਰ ਜੀ, ਦੁਨੀਆ ਚੈਂਟ ਤੋਂ ਚੈਂਟ ਪਈ ਹੈ ਵੀਰ ਜੀ, ਲੋਕ ਪਰੇ ਤੋਂ ਪਰੇ ਲੋਕ। ਉਹ ਸ਼ੰਟੂ ਦੀ ਜਾਈ ਦੇ ਵਾਲ ਉੱਡ ਗਏ ਨੇ। ਓਏ ਹੋਏ। ਤੇ ਵੀਰ ਜੀ, ਹੰਭਲਾ ਮਾਰੋ ਤੁਸੀਂ ਰਲ ਕੇ ਸਾਰੇ, YouTube ਤੇ ਵੀ ਸਬਸਕ੍ਰਾਈਬ ਕਰੋ ਚੈਨਲ ਨੂੰ, ਤੁਹਾਨੂੰ ਮਜ਼ੇ ਮਜ਼ੇਦਾਰ ਵੀਡੀਓ ਦੇਖਣੇ ਨੂੰ ਮਿਲੇਗੀਆਂ ਵੀਰ ਜੀ।
ਇਸ ਟਾਈਮ ਪੂਰੀ ਖੁਸ਼ੀ ਚ ਆ ਅਸੀਂ। ਸਾਡੇ 41,000 ਫੋਲੋਅਰ ਹੋ ਗਏ, ਸਾਨੂੰ ਖੱਡਾ ਨਹੀਂ ਦਿਖਦਾ ਪਿਆ। ਉਹ ਸ਼ਾਂਟੂ ਦੀ ਜਾਈ ਨੇ ਗੱਡੀ ਰੋਕ ਲਈ, ਇਹਨਾਂ ਨੂੰ ਸੁਣ ਤਾਂ ਨਹੀਂ ਗਿਆ। ਛੋਟੇ ਵੀਰ, ਸੁਣ ਗਿਆ ਇਹਨਾਂ ਨੂੰ? ਨਹੀਂ ਸੁਣਿਆ ਵੀਰ ਜੀ। ਹਾਂ, ਇਹਨਾਂ ਨੇ ਕੁੱਟਣਾ ਬਹੁਤ ਸੀ। ਹਾਂ ਵੀਰ ਜੀ, ਮੇਰੀ ਕਿਰਪਾਨ ਕੱਢ ਲਓ। ਜੇ ਕੋਈ ਆਇਆ, ਮੈਂ ਵੱਢ ਦੇਣਾ ਈ ਆਪਣੇ ਆਪ ਨੂੰ। ਲੈ ਭਾਈ, ਤੁਹਾਨੂੰ ਦਿਖਾਉਂਦੇ ਆ ਪੱਖੇ, ਕਿੱਦਾਂ ਲੱਗਦੇ ਪੱਖੇ, ਵੱਡੇ ਵੱਡੇ ਪੱਖੇ। ਲੈ ਦਿਖਾ ਬਜੀ ਓਏ, ਉਹ ਪਏ ਜਿਹੜੇ ਸਾਹਮਣੇ। ਟਰਬਾਈਨਾਂ। ਬੜੇ ਦੂਰ ਦੇ ਲੱਗਦੇ ਆ ਦੇਖਣੇ ਨੂੰ, ਛੋਟੇ ਛੋਟੇ ਜਿਹੇ। ਹੈਨਾ?
ਬਹੁਤ ਬੜੇ ਬੜੇ ਆ। ਚੜ੍ਹਾਉਂਦੇ ਕਿਵੇਂ ਹੋਣੇ ਹਨਾ ਇਹਨਾਂ ਨੂੰ ਉੱਪਰ?
ਵਿਊ ਚੈੱਕ ਕਰੋ ਮਿੱਤਰੋ। ਆਏ ਹਾਏ ਹਾਏ ਹਾਏ। ਕਿਉਂ ਬਾਬੇ, ਨਿਰਾ ਇਸ਼ਕ ਹੈਂ? ਇਸ਼ਕ, ਇਸ਼ਕ, ਨਿਰਾ ਇਸ਼ਕ ਆ ਰਿਹਾ ਵੀਰ ਜੀ। ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਤੇ ਬਈ ਸਾਡੀ ਗੱਲ ਹੋਈ ਅੱਜ ਪਾਲ ਖਰੋੜ ਵੀਰ ਨਾਲ, ਤੇ ਤਰਨ ਤਾਰਨ ਵਾਲੇ ਪਾਸੇ ਆਪਾਂ ਸੇਵਾ ਲੈ ਕੇ ਜਾਵਾਂਗੇ, ਠੀਕ ਆ, ਡੀਜ਼ਲ ਦੀ। ਤੇ ਹੁਣ ਹਿਸਾਬ ਕਿਤਾਬ ਦੇਖਦੇ ਆ ਕਦ ਲੈ ਕੇ ਜਾਣਾ, ਠੀਕ ਆ। ਤੇ ਡੀਜ਼ਲ ਲੈ ਕੇ ਜਾਵਾਂਗੇ, ਹੋਰ ਬਾਕੀ ਦੇਖ ਲਾਂਗੇ ਮੌਕੇ ਤੇ ਜੋ ਵੀ ਸਰਦਾ ਪੁਰਦਾ ਹੋਇਆ ਹੈਨਾ, ਉਹ ਲੈ ਕੇ ਜਾਵਾਂਗੇ। ਤੇ ਇੱਕ ਆਪਣੇ ਵਾਲਾ ਟਰੈਕਟਰ ਹੋ ਜਾਏਗਾ, ਟਰਾਲੀ ਹੈਗੇ। ਬਾਕੀ ਜੇ ਕਿਸੇ ਨੇ ਕੋਈ ਸੁਝਾਅ ਦੇਣਾ, ਉਹ ਤੁਸੀਂ ਕਮੈਂਟ ਬਾਕਸ 'ਚ ਦੇ ਸਕਦੇ ਆ, ਠੀਕ ਆ। ਤੇ ਬਾਈ, ਇੱਕ ਗੱਲ ਕਰਨੀ ਆ ਮੈਂ, ਆਹ ਸੇਵਾ ਕੰਪਲੀਟ ਕਰਕੇ, ਠੀਕ ਆ, ਉਸ ਤੋਂ ਬਾਅਦ ਮੈਂ ਸਕਰੀਨਸ਼ਾਟ ਖਿੱਚ ਕੇ ਰੱਖਿਆ ਵਾ ਉਹ ਬੰਦੇ ਦਾ, ਠੀਕ ਆ ਨਾ। ਆਹ ਸੇਵਾ ਕੰਪਲੀਟ ਹੋ ਲਵੇ, ਉਸ ਤੋਂ ਬਾਅਦ ਉਹਨੂੰ ਜਵਾਬ ਦਿੰਨਾ ਫਿਰ ਮੈਂ, ਠੀਕ ਆ। ਜਿਹੜੇ ਇਹਨਾਂ ਦੇ ਆਕਾ ਆ ਨਾ, ਉਹਨਾਂ ਨੂੰ ਵੀ ਵਿੱਚੇ ਜਵਾਬ ਦਿੱਤਾ ਜਾਏਗਾ, ਹਾਂਜੀ ਮਿੱਤਰੋ, ਜਿਹੜੀ ਆਹ ਲਾਈਟ ਆ ਨਾ ਗਗਨ ਬਾਈ ਵਾਲੀ, ਇਹ ਲਾਈਟ 24 ਵੋਲਟ ਆ, ਠੀਕ ਹੈ। ਇਹ 24 ਵੋਲਟ ਲਾਈਟ ਆਪਾਂ ਨਾ, 12 ਵੋਲਟ ਲਾਈਟ ਆ, ਇਹਨੂੰ 24 ਵੋਲਟ ਤੇ ਲਾ ਕੇ ਦੇਖਣਾ ਜੇ ਇਹ ਇੱਕਣੀ ਡਾਇਰੈਕਟ ਕਾਢ ਕੱਢਦੀ ਹੈ ਯਾਰ। ਫਿਰ ਉਹ ਡਾਇਰੈਕਟ ਉਹ 24 ਵੋਲਟ ਉਹ ਆ ਪੁੱਤ ਬਜੀ, ਉੱਥੇ ਲਾ ਕੇ ਦੇਖ ਲੈਂਦੇ ਆ ਫਿਰ ਅੰਦਰ, ਹਨਾ? ਨਾਲੇ ਬਾਹਰ ਸਾਲੀ ਐਂ ਆ ਵੀ ਕੋਈ ਤਾਰ ਨਾ ਲੈ ਜਾਵੇ, ਹਨਾ? ਚਲੋ ਦੇਖਤੇ हैं।
ਹਾਂਜੀ ਮਿੱਤਰੋ।
ਲਓ ਵੀ ਮਿੱਤਰੋ, ਦੇਖਦੇ ਆ ਲਾ ਕੇ ਕਾਰਵਾਈ।
ਕਰਤੀ ਕਾਲ।
ਆਹ 24 ਵੋਲਟ ਤੇ ਇੰਨਾ ਉਹ ਆ ਇਹਦਾ।
ਪੂਰਾ ਆ ਚਾਨਣ ਤਾਂ।
ਹਾਂ, ਹੁਣ ਆਪਾਂ ਨੇ ਇਹ ਦੇਖਣਾ ਵੀ ਤਾਰਾਂ ਤਾਂ ਨਹੀਂ ਗਰਮ ਹੁੰਦੀਆਂ।
ਨਹੀਂ, ਵਧੀਆ ਤਾਰਾਂ ਯਾਰ ਬਾਈ ਇੱਥੇ ਇਹਦੀਆਂ, ਇਹ ਕਿਹੜਾ ਕੋਈ ਮਾੜੀ ਮੋਟੀ ਉਹ ਹੈ।
ਹੁਣ ਇੱਥੇ ਉਹ ਕਰ ਦੇਣਾ ਆਪਾਂ ਨੇ, ਹਨਾ?
ਉਰੇ ਵਾਲੀ ਥੋੜਾ ਜਿਹਾ ਦੇਸੀ।
ਹਾਂ ਯਾਰ, ਉਹ ਟੇਪ ਕਿੱਥੇ ਆ? ਕਾਲੀ ਟੇਪ।
ਕਾਲੀ ਟੇਪ ਹੈ ਹੀ ਨਹੀਂ ਗੀ, ਖਤਮ ਹੋ ਗਈ।
ਚਿੱਟੀ ਵੀ ਨਹੀਂ ਹੈ?
ਚਿੱਟੀ ਟੇਪ ਇਹਦੇ 'ਚ ਹੋਊਗੀ, ਆਹ ਖਾਨੇ 'ਚ।
ਚਿੱਟੀ ਲਾ ਦਿੰਦੇ ਆ। ਤੇ ਲਓ ਵੀ, ਐਕਸਪੈਰੀਮੈਂਟ ਆਪਾਂ ਨੇ ਕਰ ਲਿਆ ਹੁਣ, ਹਨਾ? ਤੇ 24 ਵੋਲਟ ਤੇ ਕੀਤੀ ਹੋਈ ਆ ਲਾਈਟ ਉਹ। ਤੇ ਬਾਈ ਚਾਨਣਾ ਇਹਦਾ, ਹਨਾ, ਪੂਰਾ ਉਹ ਆ। ਬਜੀ, ਇਹਨੂੰ ਹੱਥ ਲਾ ਕੇ ਦੇਖ ਇੱਕ ਵਾਰੀ ਵੀ ਤਾਰਾਂ ਤੂਰਾਂ ਗਰਮ ਠੰਡੀਆਂ ਕਿਵੇਂ, ਕੀ ਹਿਸਾਬ ਕਿਤਾਬ।
ਬਿਲਕੁਲ ਵੀ ਨਹੀਂ, 1% ਵੀ ਨਹੀਂ।
ਤੇ ਚਾਨਣਾ ਇਹਦਾ ਬਾਈ ਦੇਖ ਲਓ, ਇੰਨਾ ਚਾਨਣਾ ਇਸ ਹਿਸਾਬ ਨਾਲ। ਇਹ ਲਾਣੀਆਂ ਬਾਈ ਲਾਈਟਾਂ।
ਬਾਬੇ ਵਾਲੀ ਲਾਈਟ ਵੀ ਬੰਦ ਕਰੋ।
ਬਾਬੇ ਵਾਲੀ ਲਾਈਟ ਬੰਦ ਕਰਕੇ ਵੀ ਆ ਦੇਖ।
ਪੂਰਾ ਚਾਨਣਾ ਹੈ।
ਪੂਰਾ ਚਾਨਣਾ।
ਵਿਚਾਲੇ ਨਹੀਂ ਲੱਗੀ ਹੈਗੀ।
ਪੂਰਾ ਚਾਨਣਾ। ਕਿਉਂਕਿ ਯਾਰ ਗਗਨ ਬਾਈ ਨੇ ਬੜੇ ਮਾਣ ਨਾਲ ਭੇਜੀਆਂ ਇਹ ਲਾਈਟਾਂ। ਤੇ ਹੁਣ ਅੱਜ ਸਾਰੀ ਰਾਤ ਇਹ ਕੱਢ ਗਈ ਨਾ ਇੱਕ ਲਾਈਟ, ਸਮਝ ਲਾ ਪਾਸ ਆ ਲਾਈਟਾਂ।
ਫੇਰ ਲਾ ਦਾਂਗੇ ਸਾਰੇ।
ਹਾਂ, ਫੇਰ ਲਾ ਦੇਣੀ। ਹਾਂ ਵੀ ਸੱਜਣੋ, ਚੱਲਿਆ ਨਹੀਂ ਕੰਮ, ਡਿਮ ਜਿਹਾ ਹੋ ਗਿਆ।
ਤਾਂ ਇਹ ਕਨਵਰਟਰ ਦੇ ਕੋਲ ਇਸੇ ਕਰਕੇ ਲਾਈ ਸੀਗੀ। ਉਹਨੂੰ ਕੱਟ ਉਹ ਕਰਦੇ, ਬੰਦ ਕਰਦੇ। ਹਾਂਜੀ ਬਾਈ, ਸਾਰੇ ਭਰਾਵਾਂ ਨੂੰ ਇੱਕ ਗੱਲ ਪੁੱਛਣੀ ਸੀਗੀ, ਜੇ ਕੋਈ ਭਰਾ ਆਪਣਾ ਹਨਾ ਕਨਵਰਟਰ ਦਾ ਕੰਮ ਕਰਦਾ ਹੋਇਆ ਵੀ ਜਿਹੜੇ ਮੰਨ ਲਓ 24 ਵੋਲਟ ਤੋਂ 12 ਵੋਲਟ ਜਾਂ 12 ਤੋਂ 24 ਵੋਲਟ ਬਣਾਉਂਦਾ ਹੋਇਆ ਹਨਾ, ਉਹ ਭਰਾ ਯਾਰ ਮੈਸੇਜ ਕਰਿਓ, ਠੀਕ ਆ। ਆਪਾਂ ਨੇ ਕਨਵਰਟਰ ਬਣਵਾਉਣਾ ਇੱਕ ਜਿਹੜਾ 24 ਵੋਲਟ ਨੂੰ ਅੱਗੇ 12 ਵੋਲਟ 'ਚ ਕਨਵਰਟ ਕਰੇ, ਹਨਾ। ਆਹੀ ਉਹ ਬਣੂਗਾ, 24 ਵੋਲਟ ਨੂੰ ਜਿਹੜਾ 12 ਵੋਲਟ 'ਚ ਕਨਵਰਟ ਕਰੇ, ਵੀ 12 ਵੋਲਟ ਕੱਢੇ, ਲੱਗੇ 24 ਵੋਲਟ ਪਰ, ਵੀ ਆਪਾਂ 24 ਵੋਲਟ ਦੇ ਉੱਪਰ ਲਾਈਏ, ਅੱਗੇ 12 ਤੇ ਫਿਰ ਉਹ ਕੱਢੇ।
ਸਪਲਾਈ 12।
ਸਪਲਾਈ ਅੱਗੇ 12 ਵੋਲਟ ਦੀ ਕੱਢੇ ਉਹ। ਕਰਿਓ ਭਰਾ ਮੈਸੇਜ ਜੇ ਕੋਈ ਹੈ ਹਨਾ ਆਪਣਾ ਮਿਸਤਰੀ। ਲਓ ਬਈ, ਬਾਰਡਰ ਤੇ ਆ ਹੁਣ। ਦੇਖੋ, ਜਿਹੜੀ ਤਾਂ ਕੱਚੇ ਮਾਲ ਵਾਲੀਆਂ ਗੱਡੀਆਂ ਹਨਾ, ਉਹ ਤਾਂ ਚੱਲ ਆਪਾਂ ਵੜਵਾ ਦਈਦੀਆਂ ਹਨਾ ਆਪਣੇ ਅੱਗੇ ਵੀ ਚੱਲ ਯਾਰ ਪਿੱਛੋਂ ਆ ਕੇ ਅੱਗੇ ਵੜ ਜਾਣ। ਹੁਣ ਜਿਹੜੀਆਂ ਸਾਲੀਆਂ ਦੂਏ ਮਾਲ ਵਾਲੀਆਂ, ਲੋਹੇ ਲੰਗੜ ਵਾਲੀਆਂ, ਉਹ ਧੱਕਾ ਕਰਦੀਆਂ ਪਈਆਂ। ਆਹ ਦੇਖੋ, ਹੈਂ, ਇਧਰੋਂ ਵੀ ਵਾੜਦੇ ਗੱਡੀਆਂ। ਆਹ ਇੱਕ ਆਹ ਦੇਖੋ ਇੱਧਰ ਖੜਿਆ ਹੈ, ਤੇ ਇੱਧਰ ਦੇਖੋ, ਅੱਗੇ ਜਾ ਕੇ ਦੋ ਗੱਡੀਆਂ ਐਂ ਵੜਦੀਆਂ। ਇਹ ਹੁਣ ਨਾਲ ਮਿਲਾਈ ਵੀ ਆ ਗੱਡੀ। ਆ ਦੇਖੋ ਜਮਾਂ ਹੀ ਆਹ ਸ਼ੀਸ਼ੇ ਦਾ ਜਾਮ 'ਚ ਐਂ ਫਾਇਦਾ ਹੁੰਦਾ ਵੀ ਅੱਗੇ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਗੈਪ ਹੈ। ਹੁਣ ਆਹ ਗੱਡੀ ਵੀ ਆਪਣੀ ਨਾਲ ਦੀ ਓ ਆ ਸਮਝ, ਪੌਂਟੇ ਵਾਲੀ ਆ। ਇਹਨੂੰ ਕਿਹਾ ਵਾ ਵੀ ਭਾਈ ਤੂੰ ਉਹ ਨਾ ਕਰੀਂ, ਹੈਂ, ਪਿੱਛੇ ਨਾ ਰੁੜਨ ਦੇਈਂ ਗੱਡੀ। ਤੇ ਆਪਣੇ ਕੋਲ ਵਜਨ ਬਾਈ 2 ਕੁ ਕੁਇੰਟਲ ਏ ਫਾਲਤੂ ਆ, ਪਰ ਇਹ ਕਈ ਵਾਰ ਸਾਲੇ ਕੁਇੰਟਲ ਦਾ ਵੀ ਰਫੜ ਪਾ ਲੈਂਦੇ। ਪਰ ਆਪਣੇ ਕੋਲ ਸਭ ਤੋਂ ਵਧੀਆ ਇਲਾਜ ਇਹਨਾਂ ਦਾ, ਮਹਾਰਾਜ ਦਾ ਨਾਮ ਲੈ ਕੇ ਚੜ੍ਹਾ ਦਿਓ। ਅੱਜ ਤੱਕ ਨਹੀਂ ਵਜਨ ਬਾਈ 2-3 ਕੁਇੰਟਲ ਇੱਕ ਨਹੀਂ ਨਿਕਲ ਜਾਂਦਾ ਮੂਲ ਮੰਤਰ ਦਾ ਜਾਪ ਕਰਕੇ। ਲਓ ਵੀ ਮਿੱਤਰੋ, ਐਮਪੀ ਵਾਲਾ ਬਾਰਡਰ ਕਰ ਲਿਆ ਪਾਰ ਆਪਾਂ, ਤੇ ਬਾਰਡਰ ਪਾਰ ਕਰਕੇ ਆ ਹੋਟਲ ਆਉਣਾ। ਅਸੀਂ ਕਨਫਿਊਜ਼ ਹੋ ਗਏ ਸੀਗੇ, ਸਾਨੂੰ ਲੱਗਿਆ ਵੀ ਬਾਰਡਰ ਉਹ ਕਰਕੇ ਆ, ਬਾਰਡਰ ਤੋਂ ਪਹਿਲਾਂ, ਪਰ ਨਹੀਂ ਵੀਰੇ, ਬਾਰਡਰ ਪਾਰ ਕਰਕੇ ਆ। ਬਾਰਡਰ ਤੋਂ ਹੈਗਾ 103 ਦੇਖਦੇ ਆ, ਪੂਰਾ ਪੂਰਾ ਦੱਸ ਦਿੰਦੇ ਆ ਤੁਹਾਨੂੰ ਕਿੰਨਾ ਕੀ ਹਿਸਾਬ ਕਿਤਾਬ ਆ। ਲਓ ਬਈ ਮਿੱਤਰੋ, ਸਾਹਮਣੇ ਆ ਗਿਆ ਹੁਣ ਪੰਪ, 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 ਪੰਪ। ਆ ਗਿਆ, ਲਾਈਟਾਂ ਜੀ ਚਮਕਦੀਆਂ ਜਾ ਰਹੀਆਂ। Cycle, motorcycle.
ਦਾਰੂ ਦੂਰੂ ਪੀਤੀ ਹੁੰਦੀ ਇਹਨਾਂ ਨੇ।
ਮੈਂ ਦੇ ਯਾਰਾ, ਕਿੱਧਰ ਆਂਦੇ ਆਈ? ਇਹ ਇੱਧਰ ਆਪਣਾ ਹੋਟਲ ਵੀ ਆ ਗਿਆ ਵੀਰੇ। ਇਹ ਕਿਹੜਾ ਏ? ਇਹ ਨਹੀਂ, ਅਗਲਾ, ਇਸ ਤੋਂ ਅਗਲਾ ਹੋਟਲ ਹੈ।
ਦਾਰੂ ਦੂਰੂ ਪੀਤੀ ਹੁੰਦੀ ਹੈ ਸਾਲਿਆਂ ਦੀ।
ਹਾਂ।
ਪਤਾ ਨਹੀਂ ਕਦੋਂ ਅੱਗੇ ਅੱਗੇ ਕਰ ਦੇਣਾ ਮੈਂ ਤੇ ਯਾਰ।
ਇਹ ਵਾਲਾ ਹੋਟਲ ਹੈਗਾ ਵੀਰ ਜੀ। ਔਰ ਸਾਹਮਣੇ ਪੰਪ, ਪੰਪ ਦੇ ਸਾਹਮਣੇ ਹੋਟਲ। ਹੋਟਲ ਕਿਹਦਾ? ਗੁਰਪ੍ਰੀਤ ਬਾਈ ਦਾ। ਇਹ ਆ ਭਾਈ ਨਹੀਂ ਮੈਨੂੰ ਲੱਗਦਾ।
ਬੰਦੇ ਹੀ ਬਦਲ ਗਏ ਯਾਰ।
ਹੈਂ?
ਬੰਦੇ ਹੀ ਬਦਲ ਗਏ।
ਜਾ ਕੇ ਦੇਖ ਲੈਂਦੇ ਆ। ਲਓ ਬਈ ਮਿੱਤਰੋ, ਗੱਡੀ ਲਾਤੀ ਆਪਾਂ ਨੇ ਤੇ ਹੋਟਲ ਤੇ ਚੌਕੀਦਾਰ ਹੈਗਾ ਇੱਥੇ। ਤੇ ਜਿਹੜੇ ਭਰਾਵਾਂ ਨੂੰ ਇਦਾਂ ਸੀਗਾ ਵੀ ਉਰੇ ਚੌਕੀਦਾਰ ਨਹੀਂ ਹੈਗਾ ਜਾਂ, ਉਹਦਾ ਸ਼ੱਕ ਦੂਰ ਕਰ ਦਈਏ ਆਪਾਂ। ਤੇ ਉਹ ਸੀਗਾ ਚੌਕੀਦਾਰ। ਤੇ ਗੱਡੀ ਆਪਾਂ ਨੇ ਲਾ ਲਈ ਤੇ ਇੱਕ ਬਾਈ ਤੁਹਾਨੂੰ ਮਿਲਵਾਉਂਦੇ ਹਾਂ। ਇੱਕ ਮਿੰਟ, ਲਾਈਟਾਂ ਬੰਦ ਕਰ ਦਈਏ ਪਹਿਲਾਂ। ਆਹ ਤਾਂ ਬਲਦੀ ਰਹਿਣ ਦੋ। ਤੇ ਆ ਨਾ ਯੂਪੀ ਹਰਿਆਣਾ ਢਾਬਾ ਆ ਬੋਰਡ ਲੱਗਿਆ ਵਾ, ਆ ਚੇਂਜ ਕਰਾ ਦੇਣਾ ਇਹਨਾਂ ਨੇ। ਤੇ ਉਹ ਸਾਹਮਣੇ ਬੋਰਡ ਉਧਰ ਹਰਿਆਣਾ ਪੰਜਾਬ ਦਾ, ਠੀਕ ਆ। ਤੇ ਤੁਹਾਨੂੰ ਮਿਲੂਗਾ ਇੱਥੇ ਆ ਚਾਚਾ ਮਿਲੂਗਾ। ਹੁਣ ਗੋਪੀ ਬਾਈ ਗਿਆ ਵਾ ਘਰੇ। ਤੇ ਤੁਸੀਂ ਵੀ ਇੱਥੇ ਹੀ ਹੁੰਦੇ ਹੋ ਹੋਟਲ ਪਰ? ਠੀਕ ਆ। ਤੇ ਆਹ ਬੰਦੇ ਮਿਲਣਗੇ ਤੁਹਾਨੂੰ ਹੁਣ ਹੋਟਲ ਦੇ, ਜਿੰਨਾ ਚਿਰ ਗੋਪੀ ਬਾਈ ਨਹੀਂ ਆਂਦਾ, ਠੀਕ ਆ। ਤੇ ਹੁਣ ਅਸੀਂ ਖਾਂਦੇ ਆ ਰੋਟੀਆਂ, ਗੱਡੀ ਆ ਜਾਵੇ ਨਾਲ ਦੂਈ, ਫਿਰ ਮਿਲਦੇ ਆ ਤੁਹਾਨੂੰ। ਹਾਂਜੀ ਮਿੱਤਰੋ, ਤੇ ਹੁਣ ਕਰਦੇ ਆ ਬਲੌਗ the and ਆਪਾਂ। ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਬਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ।